ਥਾਣਾ ਸਦਰ ਵੱਲੋਂ ਮਿਲੀ ਬਹੁਤ ਵੱਡੀ ਕਾਮਯਾਬੀ। ਥਾਣਾ ਸਦਰ ਵੱਲੋਂ ਦੋ ਝਪਟਮਾਰ ਕੀਤੇ ਕਾਬੂ। ਸ਼੍ਰੀ ਰਿਸ਼ਬ ਭੋਲਾ ਆਈਪੀਐਸ ਏਸੀਪੀ ਨੌਰਥ ਵੱਲੋਂ ਦਿੱਤੀ ਗਈ ਵਿਸਥਾਰਪੂਰਵਕ ਜਾਣਕਾਰੀ। AV Punjab News ਦੀ ਖਾਸ report.
Never stop, I'll get it if I want it. Gotta make to myself a promise. I won't quit, keep going till I got it. I won't give up till I'm on top,
Yo, no, I ain't the type to give up. If I do something, man, I do it till I
Recent past ਦੇ ਵਿੱਚ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ, ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ, ਜੋ ਕਿ ਕੰਪਲੇਨੈਂਟ ਦਾ ਨਾਮ ਹੈ ਲਵੀਨਾ, wife of Shubham Sharma, residents of ਗਲੀ ਨੰਬਰ 1, ਜਵਾਹਰ ਨਗਰ, ਬਟਾਲਾ ਰੋਡ, ਅੰਮ੍ਰਿਤਸਰ। ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਉਹ ਬਾਜ਼ਾਰ ਤੋਂ ਕੁਝ ਲੈ ਕੇ, ਖਰੀਦ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਹਦੇ ਡਿਊਰਿੰਗ that time ਦੋ ਐਕਿਊਜ਼ਡ ਜਿਹੜੇ ਸੀਗੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ। ਤੇ ਤੁਰੰਤ ਇਹਦੇ ਤੇ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਨੇ ਐਫਆਈਆਰ ਰਜਿਸਟਰ ਕੀਤੀ 228/2025। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ। Under the guidance of Honourable CP Amritsar, ਸਾਡੀ ਟੀਮਸ ਨੇ ਵਧੀਆ ਪਰਫਾਰਮ ਕਰਦੇ ਹੋਏ, ਇਸ ਚੀਜ਼ ਨੂੰ ਟਰੇਸ ਕਰਦੇ ਹੋਏ ਐਂਡ ਟਰੈਕ ਕਰਦੇ ਹੋਏ ਐਕਿਊਜ਼ਡ ਨੂੰ ਅਰੈਸਟ ਕੀਤਾ ਹੈ। ਇਹਦੇ ਵਿੱਚ ਅਸੀਂ ਦੋ ਐਕਿਊਜ਼ਡ ਤੇ ਅਰੈਸਟ ਇਫੈਕਟ ਕੀਤੀ ਹੈ। First of all, Gurvinder Singh alias Ravi, son of Sukhchain Singh, ਜਿਹੜਾ ਕਿ ਤੂਤ ਸਾਹਿਬ ਗੁਰਦੁਆਰਾ ਦੇ ਕੋਲ ਰਹਿੰਦਾ ਸੁਲਤਾਨਵਿੰਡ ਰੋਡ ਤੇ, ਤੇ ਦੂਜਾ ਲਵਪ੍ਰੀਤ ਸਿੰਘ ਸਨ of Ranjot Singh, ਇਹ ਵੀ ਸੇਮ ਏਰੀਆ ਸੁਲਤਾਨਵਿੰਡ ਦੇ ਏਰੀਆ ਤੇ ਰਹਿੰਦੇ ਆ। ਇਹਦੇ ਥਰੂ ਅਸੀਂ ਫੋਲੋ ਕਰਦੇ ਹੋਏ ਅਮਰੀਕ ਸਿੰਘ ਏਲੀਅਸ ਸ਼ਿੰਦਾ, ਜਿਹੜਾ ਕਿ ਜੂਲਰ ਸੀ, ਜਿਨ੍ਹਾਂ ਨੂੰ ਇਹਨਾਂ ਨੇ ਵੇਚਿਆ ਅੱਗੇ, ਉਹਨੂੰ ਵੀ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਵੀ ਅਸੀਂ ਅਰੈਸਟ ਇਫੈਕਟ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਐਕਿਊਜ਼ਡ ਹੈਗੇ ਦੋਨੋਂ, ਗੁਰਵਿੰਦਰ ਸਿੰਘ ਤੇ ਲਵਪ੍ਰੀਤ ਸਿੰਘ, ਇਹਨਾਂ ਦੇ ਉੱਤੇ ਆਲਰੇਡੀ ਥੈਫਟਸ ਤੇ ਪ੍ਰੀਵੈਂਟਿਵ ਐਕਸ਼ਨ ਦੇ ਪਹਿਲਾਂ ਵੀ ਪਰਚੇ ਹਨ। ਤੇ ਅਸੀਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਅਸੀਂ we are always ready and always in position to keep the and maintain the law and order situation in the district, and ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਅਸੀਂ ਵਚਨਬੱਧ ਹਾਂ। Thank you.